ਜੈ ਪੀਰਾਂ ਦੀ, ਜੈ ਫਕਰਾਂ ਦੀ, ਜੈ ਸਾਈਆਂ ਦੀ। ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ DPC Punjabi ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਜੀ ਪਠਾਨਕੋਟ। ਪਠਾਨਕੋਟ ਦੇ ਵਿੱਚ ਅਸੀਂ ਬਾਬਾ ਬੂਟੀ ਸਾਹਿਬ ਜੀ ਦੇ ਦਰਬਾਰ ਦੇ ਉੱਤੇ ਪਹੁੰਚੇ ਹਾਂ, ਜਿੱਥੇ ਕਿ ਅੱਜ Rehmat Di Barsat ਇੱਕ ਜਿਹੜਾ ਆ ਕਵਾਲੀ ਜਿਹੜੀ ਇਹ ਪੇਸ਼ ਕੀਤੀ ਜਾ ਰਹੀ ਹੈ, ਜਿਹਦੀ ਅੱਜ ਰਿਲੀਜ਼ਿੰਗ ਆ ਕੈਸਟ ਦੀ। Music Track ਜਿਹੜਾ ਆ ਇਹਨੂੰ ਰਿਲੀਜ਼ ਕਰ ਰਿਹਾ ਆ ਸਤਨਾਮ ਸੱਤਾ ਜੀ, ਇਹਦੇ ਪ੍ਰੋਡਿਊਸਰ ਨੇ। ਇਹਨੂੰ ਬਹੁਤ ਹੀ ਖੂਬਸੂਰਤ ਆਵਾਜ਼ ਦੇ ਵਿੱਚ Lakha Sai Chisti ਜੀ ਨੇ ਗਾਇਆ ਆ। ਅੱਜ ਇਸ ਟਰੈਕ ਦੀ ਜਿਹੜੀ ਰਿਲੀਜ਼ਿੰਗ ਆ ਉਹ ਬਾਬਾ ਬੂਟੀ ਸਾਈਂ ਜੀ ਦੇ ਹੱਥੋਂ ਹੋ ਰਹੀ ਹੈ। ਤੁਸੀਂ ਦੇਖਦੇ ਪਏ ਹੋ ਵੀ ਮੇਰੇ ਨਾਲ ਬਾਬਾ ਜੀ ਵੀ ਨੇ, ਗੱਲਬਾਤ ਕਰ ਲੈਂਦੇ ਆ ਕਿ ਇਸ ਕੈਸਟ ਬਾਰੇ ਬਾਬਾ ਜੀ ਕੀ ਕਹਿੰਦੇ ਨੇ, ਆਪਣੇ ਦਰਬਾਰ ਬਾਰੇ ਬਾਬਾ ਜੀ ਕੀ ਕਹਿੰਦੇ ਨੇ। ਬਾਬਾ ਜੀ, ਜੈ ਪੀਰਾਂ ਦੀ, ਜੈ ਸਾਈਂ।
ਜੈ ਪੀਰਾਂ ਦੀ, ਜੈ ਸਾਈਆਂ ਦੀ। ਬਹੁਤ ਵਧੀਆ ਕੈਸਟ ਹੈ, ਬਹੁਤ ਹੀ ਰੂਹਦਾਰ ਕੈਸਟ ਹੈ ਜਿਹੜੀ ਕਿ ਇਹਨਾਂ ਨੇ ਕੱਢੀ ਹੈ ਅਤੇ ਸਾਰੇ ਸਰੋਤੇ ਜਿੰਨੇ ਵੀ ਆਏ ਨਾ ਸਾਰੇ ਸੁਣਨ ਔਰ ਇਹਦਾ ਹੌਸਲਾ ਵਧਾਈ ਕਰਨ ਔਰ ਬਹੁਤ ਹੀ ਵਧੀਆ ਸੁਣਨ ਵਾਲੀ ਕੈਸਟ ਹੈ, ਸੁਣਨ। ਔਰ ਇਸ ਡੇਰੇ ਦਰਬਾਰ 'ਤੇ ਹੀ, ਇਸ ਦਰਬਾਰ 'ਤੇ ਹੀ ਸ਼ੂਟ ਕੀਤੀ ਗਈ ਹੈ ਔਰ ਇੱਥੋਂ ਦੇ ਹੀ ਇਹ ਸੇਵਾਦਾਰ ਹੈ। ਬਹੁਤ ਬਹੁਤ ਸ਼ੁਕਰੀਆ ਔਰ ਜੈ ਮਸਤਾਂ ਦੀ, ਜੈ ਬਾਬੇ ਦੀ।
ਬਾਬਾ ਜੀ, ਸੰਗਤਾਂ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ, ਉਹਨਾਂ ਸੰਗਤਾਂ ਨੂੰ ਕੋਈ ਚੰਗਾ ਸੰਦੇਸ਼?
ਇਹੋ ਹੀ ਹੈ ਕਿ ਨਸ਼ੇ ਤੋਂ ਦੂਰ ਰਹਿਣ, ਕਿ ਆਪਣੇ ਘਰ ਦੀ ਸੇਵਾ ਕਰਨ, ਪਰਿਵਾਰ ਦੀ ਸੇਵਾ ਕਰਨ ਔਰ ਅੱਛੇ ਪਾਸੇ ਲੱਗਣ ਔਰ ਨਸ਼ੇ ਪੱਤਿਆਂ ਤੋਂ ਦੂਰ ਰਹਿਣ, ਆਪਣੇ ਹੀ ਮਾਂ ਪਿਓ ਦੀ ਸੇਵਾ ਕਰਨ ਔਰ ਸੇਵਾਦਾਰ ਹੀ ਬਣ ਕੇ ਰਹਿਣ ਔਰ ਸਮਾਜ ਦੀ ਸੇਵਾ ਕਰਨ। ਜੈ ਮਸਤਾਂ ਦੀ, ਜੈ ਮਸਤਾਂ ਦੀ।
ਸਾਡੇ ਨਾਲ ਸੀ ਸਾਈਂ ਬਾਬਾ ਬਾਬਾ ਬੂਟੀ ਸਾਹਿਬ ਜੀ, ਜਿਨ੍ਹਾਂ ਨੇ ਬੜੇ ਹੀ ਸੋਹਣੇ ਸ਼ਬਦਾਂ ਦੇ ਵਿੱਚ ਕਿਹਾ ਕਿ ਨਸ਼ੇ ਤੋਂ ਦੂਰ, ਜਿਹੜਾ ਕਿ ਸਾਡੀ ਨਵੀਂ ਪੀੜ੍ਹੀ, ਨਵੇਂ ਨੌਜਵਾਨ ਜਿਹੜੇ ਆ, ਨਵੀਂ ਜਨਰੇਸ਼ਨ, ਉਹਨਾਂ ਨੂੰ ਇਹ ਮੈਸੇਜ ਜ਼ਿਆਦਾ ਸਜਦਾ ਕਰਨਾ ਚਾਹੀਦਾ ਸੀ ਕਿ ਉਹ ਲੋਕ ਜਿਹੜਾ ਹੈ ਨਸ਼ਿਆਂ ਤੋਂ ਦੂਰ ਰਹਿਣ, ਗੁਰੂ ਮਹਾਰਾਜ ਦੇ ਲੜ ਲੱਗਣ, ਤਾਂ ਕਿ ਆਪਣੇ ਆਪਣੇ ਗੁਰੂ ਮਹਾਰਾਜ ਦੇ ਲੜ ਲੱਗ ਕੇ ਜਿਹੜਾ ਤਰੱਕੀ ਕਰਨ। ਸਾਡੇ ਨਾਲ ਇਸ ਕੈਸਟ ਦੇ ਸਿੰਗਰ ਲੱਖਾ ਸਾਈਂ ਜੀ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਇਸ ਕੈਸਟ ਦੇ ਬਾਰੇ। ਲੱਖਾ ਜੀ, ਕੀ ਕਹਿਣਾ ਚਾਹੋਗੇ?
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੀ ਕਿਰਪਾ ਦੇ ਨਾਲ ਇਹ ਦਾਸ ਨੇ ਕੈਸਟ ਗਾਈ ਹੈ। ਬਹੁਤ ਚਿਰ ਹੋ ਗਿਆ ਇਹ ਗਾਉਂਦਿਆਂ, ਲੇਕਿਨ ਇਹਦੀ ਮੋਹਰ ਨਹੀਂ ਸੀ ਲਾਈ ਦੀ, ਇਸ ਤਰ੍ਹਾਂ ਹੀ ਗਾਉਂਦੇ ਰਹੇ ਹਾਂ ਦੋ ਬੋਲ। ਉਹ ਤੀਸਰਾ ਬੋਲ ਦਾਸ ਨੇ ਬਾਬਾ ਜੀ ਦੀ ਕਿਰਪਾ ਦੇ ਨਾਲ ਆਪੇ ਬਣਾ ਕੇ ਤੇ ਫਿਰ ਇਹ ਗਾਇਆ ਹੈ। ਆਪ ਜੀ ਨੂੰ ਸੁਣ ਕੇ ਬੜੀ ਖੁਸ਼ੀ ਹੋਏਗੀ ਔਰ ਦਾਸ ਨੂੰ ਮਾਣ ਬਖਸ਼ਿਓ। ਫਿਰ ਅੱਗੇ ਵੀ ਮੈਂ ਇੱਕ ਕੈਸਟ ਹੋਰ ਕੋ ਤਿਆਰ ਕਰਕੇ ਉਹ ਵੀ ਆਪ ਜੀ ਤੱਕ ਪਹੁੰਚਾਵਾਂਗਾ ਜੀ। ਮਿਹਰਬਾਨੀ।
ਬਾਬਾ ਜੀ ਦੇ ਦਰਬਾਰ ਬਾਰੇ ਕੀ ਕਹਿਣਾ ਚਾਹੋਗੇ?
ਬਾਬਾ ਜੀ ਦਾ ਦਰਬਾਰ ਜੀ ਬਹੁਤ ਚਿਰ ਤੋਂ ਇੱਥੇ ਆਉਂਦੇ ਹਾਂ ਅਸੀਂ, ਇਹਨਾਂ ਦੇ ਸੇਵਾਦਾਰ ਹਾਂ। ਇਹਨਾਂ ਦੇ ਚਰਨਾਂ ਦੀ ਓਟ ਲੈ ਕੇ ਇੱਕ ਕੈਸਟ ਗਾਈ ਹੈ ਦਾਸ ਨੇ ਔਰ ਅਗਲੀ ਕੈਸਟ ਜਿਹੜੀ ਆ ਉਹ ਵੀ ਇੱਥੋਂ ਹੀ ਤਿਆਰ ਕਰਾਂਗੇ ਜੀ। ਮਿਹਰਬਾਨੀ।
ਸਾਡੇ ਨਾਲ ਸੀ ਸਾਈਂ ਲੱਖਾ ਜੀ, ਜਿਨ੍ਹਾਂ ਨੇ ਇਸ ਕੈਸਟ ਦਾ ਜੋ ਗੀਤ ਆ ਜਿਹੜਾ ਕਵਾਲ ਆ, ਕਵਾਲੀ ਏ, ਉਹਨੂੰ ਗਾਇਆ ਆ। ਸਾਡੇ ਨਾਲ ਇਸ ਕੈਸਟ ਦੇ ਪ੍ਰੋਡਿਊਸਰ, Music Track ਕੰਪਨੀ ਦੇ ਮਾਲਕ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਇਸ ਕੈਸਟ ਬਾਰੇ ਕੀ ਕਹਿਣਾ ਚਾਹੁੰਦੇ।
ਜੈ ਸਾਈਂ ਦੀ, ਜੈ ਪੀਰਾਂ ਦੀ। ਮੈਂ ਜੀ ਇਸ ਕੈਸਟ ਦੇ ਬਹੁਤ ਦੇਰ ਦਾ ਇਸ਼ੂ ਸੀ ਕਿ ਵੀ ਮੈਂ ਇਸ ਕਵਾਲੀ ਨੂੰ ਰਿਕਾਰਡ ਕਰਾਂ, ਅਤੇ ਬਾਬਾ ਬੂਟੀ ਸ਼ਾਹ ਜੀ ਸਾਈਂ ਜੀ ਦੇ ਮਿਹਰਾਂ ਦੇ ਸਦਕਾ ਇਹ ਅੱਜ ਅਵਸਰ ਆ ਗਿਆ ਕਿ ਅਸੀਂ ਇਸ ਕਵਾਲੀ ਨੂੰ ਸੰਗਤਾਂ ਤੱਕ ਪਹੁੰਚਾ ਰਹੇ ਹਾਂ। ਦਰਬਾਰ ਉੱਪਰ ਹੀ ਸ਼ੂਟ ਹੋਇਆ ਅਤੇ ਇੱਥੇ ਸਾਰਾ ਕੰਮ ਹੋਇਆ, ਬਹੁਤ ਵਧੀਆ ਨੇ। ਬਾਬਾ ਜੀ ਦਾ ਆਸ਼ੀਰਵਾਦ ਹੈ ਇਸ ਕੈਸਟ ਉੱਪਰ, ਅਤੇ ਮੇਰੀ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਕਵਾਲੀ ਨੂੰ ਵੱਧ ਤੋਂ ਵੱਧ ਸੁਣਨ, ਸ਼ੇਅਰ, ਲਾਈਕ ਕਰਨ, ਕਮੈਂਟ ਕਰਨ। ਜੈ ਮਸਤਾਂ ਦੀ, ਜੈ ਸਾਈਆਂ ਦੀ।
ਦਰਬਾਰ ਬਾਰੇ ਦੋ ਸ਼ਬਦ।
ਦਰਬਾਰ ਬਾਰੇ ਜੀ ਕੋਈ ਕਹਿੰਦੇ ਨੇ ਵੀ ਸਿਫਤ ਨਹੀਂ ਹੁੰਦੀ, ਉਹਨਾਂ ਸਾਈਆਂ ਦੀ ਕੋਈ ਸਿਫਤ ਕਰ ਸਕਦਾ, ਕੋਈ ਨਹੀਂ ਕਰ ਸਕਦਾ, ਇਹ ਤੇ ਪਰਮਾਤਮਾ ਜਾਣਦਾ ਹੈ। ਮੈਂ ਇਸ ਦਰਬਾਰ ਦੇ ਨਾਲ ਘੱਟੋ ਘੱਟ ਵੀ ਪੱਚੀ ਸਾਲ ਤੋਂ ਜੁੜਿਆ ਹਾਂ, ਅਤੇ ਸਾਈਂ ਜੀ ਦੀ, ਬਾਬਾ ਬੂਟੇ ਸ਼ਾਹ ਦੀ ਇੰਨੀ ਕਿਰਪਾ ਹੈ ਇਸ ਦਰਬਾਰ ਉੱਪਰ ਕਿ ਅੱਜ ਪਠਾਨਕੋਟ ਹੀ ਨਹੀਂ, ਪੰਜਾਬ ਹੀ ਨਹੀਂ, ਬਾਹਰ ਦੀ ਦੁਨੀਆ ਤੱਕ ਵੀ ਇਸ ਦਰਬਾਰ ਦਾ ਨਾਂ ਆ, ਅਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਇਹ ਨਾਂ ਬਰਕਰਾਰ ਰਹੇਗਾ, ਬਣਿਆ ਰਹੇਗਾ। ਅਤੇ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਦਰਬਾਰ ਦੇ ਉੱਪਰ ਆਉਣ ਅਤੇ ਦਰਬਾਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਜੀ। ਜੈ ਸਾਈਆਂ ਜੀ।
ਇਹਦੇ ਨਾਲ ਹੀ ਸਾਡੇ ਨਾਲ ਅਨੁਰਾਗ ਜੀ, ਜਿਹੜੇ ਕਿ ਇਸ ਕੈਸਟ ਨੂੰ, ਇਸ ਭਜਨ ਨੂੰ, ਇਸ ਕਵਾਲੀ ਨੂੰ ਪ੍ਰਮੋਟ ਕਰ ਰਹੇ ਨੇ, ਬੜੇ ਪਿਆਰੇ ਮਿੱਤਰ ਵੀ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਇਹ ਕੀ ਕਹਿਣਾ ਚਾਹੁੰਦੇ ਕੈਸਟ ਬਾਰੇ।
ਜੈ ਮਸਤਾਂ ਦੀ, ਜੈ ਸਾਈਆਂ ਦੀ ਜੀ। ਇਸ ਕੈਸਟ ਦਾ ਜੋ ਟਾਈਟਲ ਹੈ Rehmat Di Barsat. ਮੇਰੇ ਫਾਦਰ ਸਾਹਿਬ ਔਰ ਮੈਂ ਬੜੀ ਦੇਰ ਤੋਂ ਇਕੱਠੇ ਗਾ ਰਹੇ ਹਾਂ, ਲੇਕਿਨ ਬਾਬਾ ਜੀ ਕਹਿੰਦੇ ਨੇ ਕਿ ਸਮੇਂ ਤੋਂ ਪਹਿਲਾਂ ਕੁਛ ਨਹੀਂ ਹੁੰਦਾ। ਅਤੇ ਅਗਰ ਇਸ ਦਰਬਾਰ ਦੀ ਗੱਲ ਕਰਾਂ ਤਾਂ ਇਸ ਕਵਾਲੀ ਦੇ ਜੋ ਬੋਲ ਨੇ, ਜਿਸ ਥਾਂ 'ਤੇ ਮੇਰੇ ਮੁਰਸ਼ਿਦ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਏ, ਜਿੱਥੇ ਬਹਿ ਜਾਂਦੇ ਨੇ ਦੋ ਘੜੀਆਂ, ਕਰਾਮਾਤ ਸ਼ੁਰੂ ਹੋ ਜਾਂਦੀ ਏ, ਹੈ ਨਾ? ਕਿ ਮੌਜ ਮੇ ਜਬ ਆਏ ਕਤਰੇ ਸੇ ਦਰਿਆ ਕਰ ਦਿਆ, ਪੜ ਗਈ ਜਿਸ ਪਰ ਨਜ਼ਰ ਬੰਦੇ ਕੋ ਮੌਲਾ ਕਰ ਦਿਆ। ਤੋ ਐਸੀ ਨਜ਼ਰ ਪਈ ਹੈ ਜੀ ਸਰਕਾਰ ਬਾਬਾ ਬੂਟੀ ਸ਼ਾਹ ਜੀ ਦੀ ਸਾਡੇ ਤੇ, ਤੇ ਇਹਨਾਂ ਨੇ ਬਸ ਵਾਰੇ ਨਿਆਰੇ ਕਰ ਦਿੱਤੇ ਆ ਜੀ। ਔਰ ਬੇਨਤੀ ਹੈ ਜੀ, ਇਸ ਕਵਾਲੀ ਨੂੰ ਵੱਧ ਤੋਂ ਵੱਧ ਸੁਣੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਆਪਣਾ ਭਰਪੂਰ ਆਸ਼ੀਰਵਾਦ ਦਿਓ ਜੀ। ਜੈ ਮਸਤਾਂ ਦੀ, ਜੈ ਸਾਈਂ ਦੀ।
Rehmat Di Barsat ਇੱਕ ਕਵਾਲੀ ਜਿਹੜੀ ਹੈ ਰਿਲੀਜ਼ ਕੀਤੀ ਜਾ ਰਹੀ ਹੈ ਬਾਬਾ ਬੂਟੀ ਸ਼ਾਹ ਜੀ ਦੇ ਦਰਬਾਰ ਤੋਂ, ਜੋ ਕਿ ਪਠਾਨਕੋਟ ਦੇ ਵਿੱਚ ਹੈ। ਬਹੁਤ ਸੋਹਣਾ ਦਰਬਾਰ, ਬਹੁਤ ਕਿਰਪਾ ਭਰਪੂਰ ਦਰਬਾਰ। ਜੇਕਰ ਅਗਰ ਤੁਸੀਂ ਵੀ ਇੱਥੋਂ ਦੀ ਕਿਰਪਾ ਲੈਣੀ ਚਾਹੁੰਦੇ ਹੋ ਤਾਂ ਦਰਬਾਰ ਦੇ ਵਿੱਚ ਆ ਕੇ ਇੱਕ ਵਾਰੀ ਨਤਮਸਤਕ ਜ਼ਰੂਰ ਹੋਵੋ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ ਕੈਮਰਾਮੈਨ ਸੰਜੀਵ ਬਾਵਾ ਦੇ ਨਾਲ।